ਆਪਣੇ ਦਾਦੇ ਵਾਲੀ ਜ਼ਮੀਨ ਦਾ ਫੈਸਲਾ ਆਪਾਂ ਸੈਂਟਰ ਤੋਂ ਲੈਣਾ ਨਾ ਮੋਢੇ ਦੇ ਡਾਂਗ ਤਰ ਕਿਲੇ ਹੋਣਾ ਨਹੀਂ ਤਾਂ ਇਦਾਂ ਦਾ ਫੇਰੇ ਜ਼ਮੀਨ ਸਾਡੀ ਲੈ ਗਈ ਆ ਮਹਾਰਾਜਾ ਰਣਜੀਤ ਸਿੰਘ ਨੇ ਬਾਹਰ ਜਾ ਕੇ ਕਿਹਾ ਸੀਗਾ ਨਾ ਕਿ ਚੜਤ ਸਿਉਂ ਦਾ ਪੋਤਰਾ ਦਿਨ ਲਲਕਾਰਦਾ ਆ ਜਾ ਬਾਹਰ ਅੱਜ ਅਸੀਂ ਸੈਂਟਰ ਨੂੰ ਕਹਿੰਨੇ ਆ ਅਸੀਂ ਪੰਜਾਬ ਦੇ ਜਾਏ ਆ ਆਜੋ ਅਸੀਂ ਤੁਹਾਨੂੰ ਲਲਕਾਰਦੇ ਆ ਦੇਖ ਲੀਏ ਤੁਹਾਡੇ ਜੋਰ ਕਿੰਨਾ ਪਹਿਲਾਂ ਵੀ ਦੇਖਿਆ ਆ ਸੈਂਟਰ ਨੇ ਪਹਿਲਾਂ ਵੀ ਦੇਖ ਲਿਆ ਪਹਿਲਾਂ ਵੀ ਇਹਨਾਂ ਦੀ ਤੌਣਾ ਚਕਾਈਆਂ ਨੇ ਪਰ ਫਿਰ ਸਾਡੇ ਹੱਥ ਨਿਮਰਤਾ ਨਾਲ ਜੁੜ ਜਾਂਦੇ ਨੇ ਅਸੀਂ ਜਿੱਤ ਕੇ ਘਰਾਂ ਨੂੰ ਮੋੜਨ ਵਾਲੇ ਲੋਕ ਅਸੀਂ ਹਾਰ ਕੇ ਕਦੇ ਮੁੜੇ ਨਹੀਂ ਸਾਡੇ ਮੱਥੇ ਤੇ ਜਿੱਤਾਂ ਹੀ ਗੁਣੀਆਂ ਨੇ 10 ਤਰੀਕ ਨੂੰ ਵੱਧ ਤੋਂ ਵੱਧ ਆ ਕੇ ਇੱਥੇ ਆਪਾਂ ਆਪਣੀ ਜ਼ਮੀਨ ਦਾ ਫੈਸਲਾ ਕਰੀਏ 14 ਸੈਕਟਰ ਤੇ 25 ਸੈਕਟਰ ਜਿਹਦੇ ਵਿੱਚ ਪਾ ਪੰਜਾਬ ਯੂਨੀਵਰਸਿਟੀ ਬਣੀ ਆ ਨਾ ਭਾਈ ਇਹ ਕਾਂਜੀ ਮਾਜਰੇ ਦੇ ਸੇਣੀ ਮਾਜਰੇ ਦੀ ਜ਼ਮੀਨ ਆ ਭਾਈ ਇਹ ਆਪਾਂ ਆਪਣੀ ਜ਼ਮੀਨਾਂ ਵਾਲੇ ਪਾਸੇ ਢੇਡੇ ਘਟਾਤੇ ਤਾਂ ਜਿਹਨੂੰ ਆਪਾਂ ਜ਼ਮੀਨ ਠੇਕੇ ਦੇ ਦਿੱਤੀ ਹੁੰਦੀ ਆ ਉਹਨੂੰ ਐ ਲੱਗਦਾ ਕਿ ਲੈ ਪਾਈਏ ਤਾਂ ਜ਼ਮੀਨ ਉਹਦੀ ਹੋਆ